ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਣੀ ਸੈਟਰਡੇ ਸਪੈਸ਼ਲ ਵੀਡੀਓ ਆ ਜਿਹੜੀ ਉਹ ਆ ਚੁੱਕੀ ਆ। ਬਹੁਤ ਹੀ ਸੋਹਣੀ ਕਲੈਕਸ਼ਨ ਲੈ ਕੇ ਆ ਚੁੱਕੇ ਆ। ਅੱਜ ਮੇਨ ਥੋੜੇ ਜਿਹੇ ਸੂਟ ਤਾਂ ਪੰਜ ਸੌ ਦੀ ਰੇਂਜ ਤੇ ਮੈਂ ਦਿਖਾਉਂਗੀ ਤੁਹਾਨੂੰ, ਜਿਹੜੀਆਂ ਭੈਣਾਂ ਵੇਟ ਤੇ ਰਹਿੰਦੀਆਂ ਨੇ ਪੰਜ ਸੌ ਦੀ ਰੇਂਜ ਦੇ ਸੂਟਾਂ ਦੀ, ਤੇ ਇਸ ਲਈ ਪੰਜ ਸੌ ਰੇਂਜ ਦੇ ਸਾਰੇ ਸੂਟ ਮੈਂ ਤੁਹਾਨੂੰ ਸ਼ੋਅ ਕਰੂੰਗੀ। ਬਾਕੀ ਆਪਣੇ ਕੋਲ ਤੁਸੀਂ ਦੇਖ ਸਕਦੇ ਹੋ ਸਾਰੇ ਦੁਪੱਟੇ ਕਾਟਨ ਦੇ ਕਾਫੀ ਅਵੇਲੇਬਲ ਹੋ ਚੁੱਕੇ ਆ। ਕਾਟਨ ਦੇ ਦੁਪੱਟੇ ਜਿਨ੍ਹਾਂ ਦੀ ਕਾਫੀ ਜ਼ਿਆਦਾ ਡਿਮਾਂਡ ਆ, ਕੈਮਰਿਕ ਦੇ ਦੁਪੱਟੇ ਜਿਹੜੇ ਆਪਾਂ ਪਹਿਲਾਂ ਵੀ ਵੀਡੀਓ ਦੇ ਵਿੱਚ ਪਾਏ ਨੇ, ਇਹਨਾਂ ਦੀ ਕਾਫੀ ਜ਼ਿਆਦਾ ਡਿਮਾਂਡ ਆ, ਜਿਹੜੇ ਮੈਂ ਆਹ ਸੂਟਾਂ ਤੋਂ ਬਾਅਦ ਤੁਹਾਨੂੰ ਸ਼ੋਅ ਕਰੂੰਗੀ। ਇਸ ਲਈ ਜਿਨ੍ਹਾਂ ਨੂੰ ਵੀ ਭੈਣਾਂ ਨੂੰ ਕਾਟਨ ਦੇ ਦੁਪੱਟੇ ਤੇ ਪੰਜ ਸੌ ਰੇਂਜ ਦੇ ਸੂਟ ਆ, ਇਹ ਲਾਸਟ ਵੀਡੀਓ ਆ ਇਹਦੇ ਵਿੱਚ। ਹਾਂਜੀ, ਜੇ ਇਹਨਾਂ 'ਚ ਹੀ ਸੂਟ ਬਚੇ ਤਾਂ ਨੈਕਸਟ ਵੀਡੀਓ 'ਚ ਜ਼ਰੂਰ ਉਹ ਆਉਣਗੇ, ਪਰ ਜਿਹੜਾ ਹੁਣ ਨਿਊ ਸਟਾਕ ਆਊਗਾ ਉਹ ਪੰਜ ਸੌ ਤੋਂ ਪਲੱਸ ਹੀ ਆਊਗਾ, ਕਿਉਂਕਿ ਇਹ ਵਾਲੀ ਸਾਰੇ ਸ਼ੰਕਰ, B L M, ਜਿੰਨੇ ਵੀ ਇਹ ਬ੍ਰਾਂਡ ਘਰਾਂ ਦੇ ਸੂਟ ਨੇ ਉਹ ਪੰਜ ਸੌ ਤੋਂ ਹੁਣ ਉਹਨਾਂ ਦੀ ਰੇਂਜ ਪਿੱਛੋਂ ਹੀ ਰੇਟ ਕਾਫੀ ਜ਼ਿਆਦਾ ਵੱਧ ਚੁੱਕੇ ਆ। ਗਰਮੀ ਪੂਰੇ ਜ਼ੋਰਾਂ ਤੇ ਆ, ਇਸ ਲਈ ਰੇਟ ਪਿੱਛੋਂ ਹੀ ਹਾਈ ਹੋ ਕੇ ਆ ਚੁੱਕੇ ਆ ਜੀ। ਇਹਨਾਂ ਵਿੱਚੋਂ ਜਿਹੜੇ ਵੀ ਪ੍ਰਿੰਟ ਤੁਹਾਨੂੰ ਪਸੰਦ ਆ ਤੁਸੀਂ ਲੈ ਸਕਦੇ ਹੋ, ਆਪਣਾ ਬੈਨੀਫਿਟ ਲੈ ਸਕਦੇ ਹੋ। ਇੱਕ ਸੂਟ ਮੰਗਾਓ, ਦੋ ਮੰਗਾਓ, ਤਿੰਨ ਮੰਗਾਓ, ਚਾਰ ਮੰਗਾਓ, ਚਾਰ ਸੂਟਾਂ ਦੇ ਉੱਪਰ ਤੁਹਾਨੂੰ ਕੋਰੀਅਰ ਚਾਰਜੇਸ ਫ੍ਰੀ ਮਿਲਣਗੇ। ਇੱਕ, ਦੋ, ਤਿੰਨ ਮੰਗਵਾਉਂਗੇ ਤਾਂ ਕੋਰੀਅਰ ਚਾਰਜੇਸ ਤੁਹਾਡੇ ਆਪਣੇ ਹੋਣਗੇ। ਪਰ ਇਹ ਸੋਚ ਲਿਓ ਕਿ ਇਹ ਲਾਸਟ ਵੀਡੀਓ ਹੋਊਗੀ ਪੰਜ ਸੌ ਰੇਂਜ ਦੀ। ਇਸ ਤੋਂ ਬਾਅਦ ਇਹਦੇ ਵਿੱਚ ਜਿਹੜਾ ਸਟਾਕ ਰਹਿ ਗਿਆ ਉਹ ਤਾਂ ਜ਼ਰੂਰ ਆਪਾਂ ਰਿਪੀਟ ਪਾ ਦਾਂਗੇ, ਬਟ ਨਿਊ ਸਟਾਕ ਜਿਹੜਾ ਆਊਗਾ ਉਹ ਪੰਜ ਸੌ ਚ ਨਹੀਂ ਆਊਗਾ। ਉਹ ਪਲੱਸ ਹੋ ਕੇ, ਜਿੰਨਾ ਰੇਟ ਪਿੱਛੋਂ ਪਲੱਸ ਹੋ ਕੇ ਆਊਗਾ, ਸਾਢੇ ਪੰਜ ਸੌ ਆਉਂਦਾ, ਛੇ ਸੌ ਆਉਂਦਾ, ਜਿੰਨਾ ਵੀ ਪਲੱਸ ਹੋ ਕੇ ਆਊਗਾ ਓਨਾ ਪਲੱਸ ਹੋ ਕੇ ਹੀ ਦੇ ਪਾਵਾਂਗੇ। ਇਸ ਲਈ ਇਹ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਹੁਣ ਵੀ ਆਪਾਂ ਦੇ ਦਿੰਦੇ ਸੀ, ਕਿਉਂਕਿ ਇਹਨਾਂ ਦੇ ਵਿੱਚ ਤੁਹਾਨੂੰ ਨਹੀਂ ਪਤਾ ਕੱਢਣ ਪਾਉਣ ਲਈ ਕੁਛ ਨਹੀਂ। ਬਹੁਤ ਭੈਣਾਂ ਘਰਾਂ 'ਚ ਕੰਮ ਕਰਦੀਆਂ ਨੇ, ਉਹਨਾਂ ਨੂੰ ਵੀ ਪਤਾ ਕਿ ਇਹਨਾਂ ਦੇ ਵਿੱਚ ਪੰਜ ਸੌ ਹੁਣ ਵੀ, ਹੁਣ ਜਦੋਂ ਆਪਾਂ ਪੰਜ ਸੌ ਜਾਣੀ ਕਿ ਸੇਲ ਕਰ ਰਹੇ ਹਾਂ ਤਾਂ ਇਹ ਛੇ, ਸਾਢੇ ਛੇ ਆਰਾਮ ਦੇ ਨਾਲ ਪਿਓਰ ਕੈਮਰਿਕ ਦੇ ਸੂਟ ਆਰਾਮ ਦੇ ਨਾਲ ਸੇਲ ਹੋ ਰਹੇ ਆ, ਪਰ ਆਪਾਂ ਪੰਜ ਸੌ ਦੇ ਵਿੱਚ ਹੀ ਦੇ ਰਹੇ ਸੀ। ਬਟ ਹੁਣ ਪੰਜ ਸੌ ਤੋਂ ਪਲੱਸ ਜਦ ਆਪਾਂ ਨੂੰ ਪੈਣ ਲੱਗੇ ਤਾਂ ਹੁਣ ਆਪਾਂ ਕਿਵੇਂ ਦੇ ਸਕਦੇ ਆ? ਇਸ ਲਈ ਪਲੀਜ਼ ਇਹ ਰਿਕੁਐਸਟ ਹੀ ਆ ਭੈਣਾਂ ਨੂੰ ਵੀ ਜਿਨ੍ਹਾਂ ਨੇ ਵੀ ਇਹ ਬੈਨੀਫਿਟ ਲੈਣੇ ਆ, ਜਲਦੀ ਜਲਦੀ ਆਪਣੇ ਸਕਰੀਨਸ਼ਾਟ ਲੈ ਕੇ ਇਹਨਾਂ ਚੋਂ ਜਿਹੜੇ ਵੀ ਸੂਟ ਸਿਲੈਕਟ ਕਰਨੇ ਨੇ ਕਰਕੇ ਆਪਣੇ ਘਰਾਂ ਤੱਕ ਮੰਗਵਾ ਸਕਦੇ ਹੋ। ਤੇ ਨਾਲ ਦੁਪੱਟੇ ਵੀ ਸ਼ੋਅ ਕਰੂੰਗੀ ਜਿਹੜੀਆਂ ਭੈਣਾਂ ਦੁਪੱਟੇ, ਕਿਉਂਕਿ ਅਲੱਗ ਤੋਂ ਦੁਪੱਟੇ ਫਿਰ ਕੋਰੀਅਰ ਚਾਰਜੇਸ ਪੈ ਜਾਂਦੇ ਨੇ ਤਾਂ ਦੁਪੱਟਾ ਕਾਫੀ ਮਹਿੰਗਾ ਪੈ ਜਾਂਦਾ ਤੁਹਾਨੂੰ। ਇਸ ਲਈ ਕੋਸ਼ਿਸ਼ ਕਰਿਓ ਕਿ ਸੂਟਾਂ ਦੇ ਨਾਲ ਹੀ ਮੰਗਵਾ ਲਿਓ, ਕੱਲੇ ਮੰਗਵਾਉਣੇ ਤੁਹਾਡੀ ਮਰਜ਼ੀ ਹੈ, ਤੁਸੀਂ ਮੰਗਵਾ ਸਕਦੇ ਹੋ। ਤੇ ਪਲੀਜ਼ ਮੇਰੇ ਚੈਨਲ ਤੇ ਨਵੇਂ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਤੇ ਤੁਹਾਨੂੰ ਪਤਾ ਹੀ ਆ ਕਿ ਜਿਹੜੀ ਭੈਣ ਇਹ ਵੀਡੀਓ ਨੂੰ ਸਭ ਤੋਂ ਜ਼ਿਆਦਾ ਸ਼ੇਅਰ ਕਰਦੀ ਆ ਉਹਨਾਂ ਨੂੰ ਗਿਫਟ ਪਹੁੰਚਦਾ ਹੀ ਪਹੁੰਚਦਾ ਵਾ, ਤੇ ਹਰ ਹਾਲ ਵਿੱਚ ਪਹੁੰਚੂਗਾ। ਥੋੜਾ ਮੋਟਾ ਲੇਟ ਹੋ ਜਾਊਗਾ ਪਰ ਪਹੁੰਚਦਾ ਜ਼ਰੂਰ ਆ, ਕਿਉਂਕਿ ਜਿਨ੍ਹਾਂ ਨੂੰ ਸਾਡਾ ਰਿਪਲਾਈ ਮੈਸੇਜ ਚਲਿਆ ਜਾਂਦਾ ਸੂਟ ਸਿਲੈਕਸ਼ਨ ਦਾ, ਜਿਨ੍ਹਾਂ ਦੇ ਸਭ ਤੋਂ ਜ਼ਿਆਦਾ ਸ਼ੇਅਰ ਹੁੰਦੇ ਨੇ, ਤਾਂ ਲੇਟ ਜ਼ਰੂਰ ਹੋ ਜਾਊਗਾ ਪਰ ਪਹੁੰਚੂਗਾ ਜ਼ਰੂਰ ਜੀ ਸੂਟ।
ਤੇ ਚਲੋ ਜੀ, ਇਸ ਵਾਰ ਦੇਖਦੇ ਹਾਂ ਕੌਣ ਸਭ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਦਾ ਤੇ ਕਿਹੜਾ ਇਹਨਾਂ ਚੋਂ ਕੋਈ ਵੀ ਸੂਟ ਆਪਦਾ ਸਿਲੈਕਟ ਕਰਕੇ ਆਪਦੇ ਗਿਫਟ ਦੇ ਲਈ ਮੰਗਵਾਉਂਦਾ ਵਾ। ਚਲੋ ਜੀ, ਦਿਖਾਉਣ ਲੱਗਦੀ ਹਾਂ ਅੱਜ ਦੇ ਸੂਟ ਤੇ ਨਾਲ ਹੀ ਦਿਖਾਉਂਗੀ ਦੁਪੱਟੇ। ਵੀਡੀਓ ਨੂੰ ਸਕਿਪ ਨਾ ਕਰਿਓ, ਪੂਰੀ ਵੀਡੀਓ ਜ਼ਰੂਰ ਦੇਖਿਓ, ਕਿਉਂਕਿ ਦੁਪੱਟੇ ਵੀ ਬਹੁਤ ਸੋਹਣੇ ਨੇ ਤੇ ਸੂਟ ਵੀ। ਇਹ ਪੰਜ ਸੌ ਦੀ ਰੇਂਜ ਦੀ ਸਮਝ ਲਓ ਲਾਸਟ ਵੀਡੀਓ ਆ ਰਹੀ ਆ। ਇਸ ਤੋਂ ਬਾਅਦ ਜਿਹੜੀ ਵੀਡੀਓ ਆਊਗੀ ਉਹ ਪਲੱਸ ਹੋ ਕੇ ਆਊਗੀ। ਪੰਜ ਸੌ ਦੀ ਰੇਂਜ ਆ, ਪੰਜ ਸੌ। ਪ੍ਰਿੰਟ ਮੈਂ ਤੁਹਾਨੂੰ ਦਿਖਾ ਰਹੀ ਆ, ਬਸ ਆਪ ਜਲਦੀ ਜਲਦੀ ਆਪਣੇ ਪ੍ਰਿੰਟ ਸਿਲੈਕਟ ਕਰੀ ਚੱਲਿਓ ਤੇ ਮੰਗਵਾਈ ਚੱਲਿਓ, ਜਿਹੜੀ ਭੈਣ ਨੂੰ ਵੀ ਜਿਹੜਾ ਵੀ ਸੂਟ ਚਾਹੀਦਾ ਵਾ। ਲਾਈਟ ਪਰਪਲ ਸ਼ੇਡ ਦੇ ਉੱਪਰ ਆ, ਬਹੁਤ ਹੀ ਸੋਹਣਾ ਪ੍ਰਿੰਟ ਆ, ਬਹੁਤ ਵਧੀਆ ਸ਼ੰਕਰ ਬ੍ਰਾਂਡ ਦੇ ਸੂਟ ਨੇ। ਇਹਦੇ ਵਿੱਚ ਵੀ ਤੁਹਾਨੂੰ ਕਲਰ ਮਿਲਣਗੇ ਜੀ, ਗ੍ਰੇ ਕਲਰ ਮਿਲੂਗਾ ਇਹਦੇ ਵਿੱਚ ਤੁਹਾਨੂੰ। ਪਿਓਰ ਹੰਡਰਡ ਪਰਸੈਂਟ ਕਾਟਨ ਆ, ਛੇ ਸੌ ਸੱਤ ਸੌ ਆਰਾਮ ਦੇ ਨਾਲ ਮਾਰਕੀਟ, ਸੱਤ ਸੌ ਤਾਂ ਆਰਾਮ ਦੇ ਨਾਲ ਇਹ ਮਾਰਕੀਟ ਦੇ ਵਿੱਚ ਸੇਲ ਹੋ ਰਹੇ ਨੇ। ਤੇ ਪਰ ਕਿਉਂਕਿ ਜਿਹੜੀ ਕੱਚੀ ਕਾਟਨ ਹੁੰਦੀ ਆ ਉਹ ਪੰਜ ਸੌ ਵਿੱਚ ਸੇਲ ਹੁੰਦੀ ਆ, ਬਟ ਆਪਾਂ ਪਿਓਰ ਕੈਮਰਿਕ ਕਾਟਨ ਦੇ ਸੂਟ ਆ ਜਿਹੜੇ ਹੁਣ ਤੱਕ ਪੰਜ ਸੌ ਦੇ ਵਿੱਚ ਤੁਹਾਨੂੰ ਦਿੰਦੇ ਆਏ ਆ। ਪਰ ਹੁਣ ਪਿੱਛੋਂ ਰੇਟ ਹੀ ਵਧੇ ਹੋਏ ਨੇ, ਤਾਂ ਕਰਕੇ ਪੁਰਾਣਾ ਸਟਾਕ ਤੁਹਾਨੂੰ ਜ਼ਰੂਰ ਕੋਈ ਦੇ ਸਕਦਾ, ਬਟ ਨਿਊ ਸਟਾਕ ਹੁਣ ਪੰਜ ਸੌ ਦੀ ਰੇਂਜ ਵਿੱਚ ਨਹੀਂ ਆਊਗਾ ਜੀ। ਬਹੁਤ ਸੋਹਣੀ ਕਲੈਕਸ਼ਨ ਆ ਇਹ, ਜਿਹੜਾ ਵੀ ਮਰਜ਼ੀ ਸੂਟ ਇਹਦੇ ਵਿੱਚੋਂ ਤੁਸੀਂ ਚੱਕ ਸਕਦੇ ਹੋ। ਲਓ, ਥਰਡ ਕਲਰ ਹੈਗਾ ਜੀ ਇਹ ਚ ਪਿਸਤਾ ਸ਼ੇਡ, ਪਿਸਤਾ ਸ਼ੇਡ ਆ ਜੀ, ਗ੍ਰੇ ਕਲਰ ਆ ਤੇ ਪਰਪਲ ਸ਼ੇਡ ਆ, ਤਿੰਨ ਸ਼ੇਡ ਨੇ। ਬਰੀਕ ਬੂਟੀ ਦਾ ਡਿਜ਼ਾਈਨ ਆ। ਜਿਹੜਾ ਵੀ ਪੀਸ ਤੁਹਾਨੂੰ ਸੋਹਣਾ ਲੱਗਦਾ, ਆਪਣਾ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਲਓ ਜੀ, ਨੈਕਸਟ ਪ੍ਰਿੰਟ। ਇਹ ਪ੍ਰਿੰਟ ਆਪਣੇ ਕੋਲ ਰਿਪੀਟ ਆ, ਬਹੁਤ ਭੈਣਾਂ ਨੇ ਮੰਗਵਾ ਵੀ ਲਈ, ਬਟ ਇਹਨਾਂ ਦੇ ਸੂਟ ਆਪਣੇ ਕੋਲ ਕਾਫੀ ਕੁਆਂਟੀਟੀ ਆਉਂਦੀ ਹੁੰਦੀ ਆ, ਇਹ ਨਹੀਂ ਵੀ ਇੱਕ ਇੱਕ ਪੀਸ ਹੀ ਹੁੰਦਾ ਵਾ। ਪਰ ਹੁਣ ਜਿਹੜਾ ਅੱਜ ਪੈ ਰਿਹਾ, ਇਹਨਾਂ 'ਚ ਸਿਰਫ ਇੱਕ ਇੱਕ ਪੀਸ ਹੀ ਆ ਹਰੇਕ ਡਿਜ਼ਾਈਨ ਦਾ। ਆ ਲਓ ਜੀ, ਵਾਈਟ ਦੇ ਉੱਪਰ ਫਰੋਜ਼ੀ ਫਲਾਵਰ ਨੇ, ਬਹੁਤ ਸੋਹਣਾ ਡਿਜ਼ਾਈਨ ਆ, ਬਹੁਤ ਵਧੀਆ ਇਹਨੂੰ ਰਿਸਪੌਂਸ ਮਿਲਿਆ ਵਾ ਡਿਜ਼ਾਈਨ ਨੂੰ ਪਿਛਲੀ ਵੀਡੀਓ ਦੇ ਵਿੱਚ। ਇਹਦੇ ਵਿੱਚ ਕਲਰ ਮਿਲਣਗੇ ਜੀ ਚਾਰ। ਬਲੈਕ ਕਲਰ ਮਿਲੂਗਾ, ਲਓ ਜੀ, ਬੋਟਲ ਗ੍ਰੀਨ ਕਲਰ ਮਿਲੂਗਾ ਤੇ ਇੱਕ ਮਿਲੂਗਾ ਜੀ ਗ੍ਰੇ ਕਲਰ, ਗ੍ਰੇ ਕਲਰ ਮਿਲੂਗਾ। ਚਾਰੇ ਦੇ ਚਾਰੇ ਕਲਰ ਬਹੁਤ ਸੋਹਣੇ ਆ, ਜਿਹੜਾ ਮਰਜ਼ੀ ਸੂਟ ਮੰਗਵਾ ਲਿਓ। ਪਿਓਰ ਕੈਮਰਿਕ ਦੇ ਸੂਟ ਆ, ਮੈਂ ਬਾਰ-ਬਾਰ ਰਿਪੀਟ ਕਰ ਰਹੀ ਆ, ਕੱਟ ਪ੍ਰੋਪਰ ਪੰਜ ਮੀਟਰ ਰਹੂਗੀ। ਇੱਕ ਪਰਸੈਂਟ ਇਹ ਵੀ ਨਹੀਂ ਵੀ ਸਿੰਥੈਟਿਕ ਬੇਸ ਆ ਜਾਂ ਭੈਣਾਂ ਡਰ ਜਾਂਦੀਆਂ ਨੇ ਕਿ ਪੰਜ ਸੌ ਚ ਦੇ ਰਹੇ ਨੇ, ਪਤਾ ਨਹੀਂ ਮਿਕਸ ਹੋਊਗਾ, ਕੁਝ ਹੋਊਗਾ। ਪਿਓਰ ਕੈਮਰਿਕ ਦਾ ਸੂਟ ਆ ਇਹ, ਪਿਓਰ ਵਧੀਆ ਵਾਲੀ ਕੈਮਰਿਕ, ਸਾਰੀ ਬ੍ਰਾਂਡ ਦੀ ਕੈਮਰਿਕ ਹੋਊਗੀ। ਆ ਲਓ ਜੀ, ਨੈਕਸਟ ਡਿਜ਼ਾਈਨ ਇਹ ਹੈਗਾ ਪਰਪਲ ਸ਼ੇਡ ਦੇ ਉੱਪਰ, ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ। ਇਹਦੇ ਵਿੱਚ ਵੀ ਤੁਹਾਨੂੰ ਕਲਰ ਮਿਲ ਜਾਣਗੇ ਜੀ।
ਕਾਫੀ ਸ਼ੇਡ ਮਿਲੂਗਾ ਇਹਦੇ ਵਿੱਚ ਤੁਹਾਨੂੰ, ਬਲੂ ਸ਼ੇਡ ਮਿਲ ਜੂਗਾ ਤੇ ਬੋਟਲ ਗ੍ਰੀਨ ਕਲਰ ਮਿਲ ਜੂਗਾ। ਚਾਰੇ ਦੇ ਚਾਰੇ ਕਲਰ ਬਹੁਤ ਸੋਹਣੇ ਆ, ਬਹੁਤ ਬੈਸਟ ਆ। ਇਸ ਲਈ ਜਿਹੜਾ ਵੀ ਸੂਟ ਪਸੰਦ ਆਉਂਦਾ, ਜਲਦੀ ਜਲਦੀ ਸਕਰੀਨਸ਼ਾਟ ਲਈ ਚੱਲੋ ਤੇ ਆਪਣੇ ਸੂਟ ਮੰਗਵਾਈ ਚੱਲੋ। ਪੰਜ ਸੌ ਦੀ ਰੇਂਜ ਆ, ਲਾਸਟ ਵੀਡੀਓ ਆ ਪੰਜ ਸੌ ਦੀ। ਗਰਮੀ ਪੂਰੇ ਜ਼ੋਰਾਂ ਤੇ ਆ, ਸਭ ਤੋਂ ਜ਼ਿਆਦਾ ਵਿਕਣ ਵਾਲੀ ਇਹ ਆਈਟਮ ਆ, ਇਸ ਲਈ ਜਲਦੀ ਜਲਦੀ ਆਪਣੇ ਬੈਨੀਫਿਟ ਲੈ ਸਕਦੇ ਹੋ। ਨੈਕਸਟ ਡਿਜ਼ਾਈਨ ਜਿਹੜਾ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਰਿਹਾ ਪਿਛਲੀ ਵੀਡੀਓ ਦੇ ਵਿੱਚ, ਪੱਤਿਆਂ ਵਾਲਾ ਡਿਜ਼ਾਈਨ ਆ ਲਓ। ਇਹਦਾ ਫਰੋਜ਼ੀ ਕਲਰ ਬਹੁਤ ਜ਼ਿਆਦਾ ਰਿਸਪੌਂਸ ਤੇ ਰਿਹਾ ਸੀਗਾ, ਬਟ ਉਹ ਰਿਪੀਟ ਤਾਂ ਨਹੀਂ ਆਇਆ ਇਹਦੇ ਵਿੱਚ, ਬਾਕੀ ਦੇ ਕਲਰ ਹੈਗੇ ਨੇ ਜੀ। ਬੋਟਲ ਗ੍ਰੀਨ ਕਲਰ ਹੈਗਾ ਇਹਦੇ ਵਿੱਚ, ਬਲੂ ਸ਼ੇਡ ਹੈਗਾ ਜੀ, ਇੱਕ ਇਹਦੇ ਵਿੱਚ ਮਿਲ ਜੂਗਾ ਤੁਹਾਨੂੰ ਗਾਜਰੀ ਸ਼ੇਡ। ਆ ਲਓ, ਇਹ ਕਲਰ ਵੀ ਕਾਫੀ ਜ਼ਿਆਦਾ ਵਧੀਆ, ਬਹੁਤ ਸੋਹਣੇ ਕਲਰ ਚਾਰਟ ਨੇ, ਬਹੁਤ ਸੋਹਣਾ ਰਿਸਪੌਂਸ ਰਿਹਾ ਇਹ ਵਾਲੇ ਡਿਜ਼ਾਈਨ ਦਾ, ਕਿਉਂਕਿ ਡਿਜ਼ਾਈਨ ਬਹੁਤ ਹਟ ਕੇ ਜੀ ਆਇਆ ਸੀ, ਬਹੁਤ ਵਧੀਆ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਬਸ ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲਿਓ। ਆ ਲਓ ਜੀ, ਨੈਕਸਟ ਡਿਜ਼ਾਈਨ ਚੈੱਕ ਕਰੋ, ਫਰੋਜ਼ੀ ਸ਼ੇਡ ਦੇ ਉੱਪਰ ਬਲੈਕ ਫਰੋਜ਼ੀ ਦਾ ਕੰਬੀਨੇਸ਼ਨ ਆ, ਬਹੁਤ ਸੋਹਣਾ। ਆਲ ਓਵਰ ਪੰਜ ਮੀਟਰ ਦਾ ਸੂਟ ਆ। ਆ ਲਓ ਜੀ, ਇਹਦੇ ਵਿੱਚ ਕਲਰ ਚੈੱਕ ਕਰ ਲਓ, ਪਿੰਕ ਸ਼ੇਡ ਮਿਲੂਗਾ ਜੀ ਇਹਦੇ ਵਿੱਚ, ਇੱਕ ਮਿਲੂਗਾ ਮਸਟਰਡ ਸ਼ੇਡ। ਤਿੰਨ ਕਲਰ ਇਹਦੇ ਵਿੱਚ ਮਿਲਣਗੇ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋ ਤੇ WhatsApp ਕਰ ਸਕਦੇ ਹੋ। ਕਲਰ ਨਾਲ ਜ਼ਰੂਰ ਮੈਂਸ਼ਨ ਕਰ ਦਿਆ ਕਰੋ ਤੇ ਪਲੀਜ਼ ਇੱਕ ਦੋ ਸੂਟਾਂ ਦੀ ਸਿਲੈਕਸ਼ਨ ਜ਼ਰੂਰ ਰੱਖਿਆ ਕਰੋ, ਤਾਂ ਤਾਂ ਜੋ ਵੀ ਇੱਕ ਸੂਟ ਜੇ ਸੇਲ ਹੋ ਗਿਆ ਤਾਂ ਸੈਕਿੰਡ ਤੁਹਾਨੂੰ ਮਿਲ ਜਾਵੇ। ਲਓ ਜੀ, ਆਹ ਵਾਲਾ ਡਿਜ਼ਾਈਨ ਵੀ ਬਹੁਤ ਹਿੱਟ ਰਿਹਾ ਵਾ, ਫਲਾਵਰਿੰਗ ਦੇ ਉੱਪਰ ਆ। ਇਹਦੇ ਵਿੱਚ ਦੋ ਕਲਰ ਤੁਹਾਨੂੰ ਮਿਲ ਜਾਣਗੇ, ਗ੍ਰੀਨ ਕਲਰ ਤੇ blue shade. Next print check ਕਰੋ, ਬਹੁਤ ਸੋਹਣੇ ਪ੍ਰਿੰਟ ਸੀਗੇ, ਬਹੁਤ ਹੀ ਵਧੀਆ ਜਾਣੀ ਕਿ ਰਿਸਪੌਂਸ ਸੀਗਾ। ਤੇ ਲਾਸਟ ਵੀਡੀਓ ਪੈ ਰਹੀ ਆ ਪੰਜ ਸੌ ਦੀ, ਪਲੀਜ਼ ਆਪਣਾ ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਲਓ ਤੇ ਆਪਣੇ ਗਿਫਟ ਦੇ ਹੱਕਦਾਰ ਬਣੋ। ਜਿਹੜਾ ਵੀ ਸਭ ਤੋਂ ਵੱਧ ਸ਼ੇਅਰ ਕਰੂਗਾ ਵੀਡੀਓ ਨੂੰ, ਆਪਣੇ ਸਕਰੀਨਸ਼ਾਟ ਭੇਜੋ, ਬਟ ਪਲੀਜ਼ ਸਕਰੀਨਸ਼ਾਟਾਂ ਦੇ ਵਿੱਚ ਰਿਪੀਟ ਨਾ ਹੋਵੇ ਵੀ ਇੰਨੇ ਜਾਣੇ ਵਾਰ-ਵਾਰ ਰਿਪੀਟ ਉਹਨਾਂ ਨੂੰ ਹੀ ਕਰੀ ਚੱਲੋ। ਇਸ ਲਈ ਲਈ ਉਹੀ ਗਿਣੇ ਜਾਂਦੇ ਨੇ ਜਿਹੜੀ ਇੱਕ ਵਾਰ ਜਿਨ੍ਹਾਂ ਨੂੰ ਕੀਤੀ ਹੁੰਦੀ ਆ। ਫਰੋਜ਼ੀ ਸ਼ੇਡ ਆ ਜੀ ਇਹਦੇ ਵਿੱਚ। ਆ ਲਓ ਜੀ, ਨੈਕਸਟ ਹੈਗਾ ਇਹਦੇ ਵਿੱਚ ਬਲੂ ਸ਼ੇਡ, ਕਿੰਨੀ ਸੋਹਣੀ ਆ, ਬਹੁਤ ਸੋਹਣਾ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇੱਕ ਮਿਲ ਜੂਗਾ ਜੀ purple coffee shade, coffee shade ਆ ਇਹ। ਕਾਫੀ ਦੇ ਉੱਪਰ ਜਿਵੇਂ ਫਲਾਵਰ ਅਲੱਗ ਤੋਂ ਲਾਏ ਹੁੰਦੇ, ਇਸ ਤਰ੍ਹਾਂ ਲੱਗਦੇ ਆ, ਪਰ ਬਹੁਤ ਸੋਹਣਾ ਪ੍ਰਿੰਟ ਆ। ਪੱਤਿਆਂ ਵਾਲੇ ਡਿਜ਼ਾਈਨ ਦੇ ਵਿੱਚ ਮੈਂ ਤੁਹਾਨੂੰ ਸ਼ਾਇਦ ਕਾਫੀ ਕਲਰ ਦਿਖਾ ਦਿੱਤਾ ਵਾ। ਇਹਦੇ ਵਿੱਚ ਇੱਕ ਲੈਮਨ ਸ਼ੇਡ ਵੀ ਆਇਆ ਹੋਇਆ, ਲੈਮਨ ਵੀ ਮਿਲ ਜੂਗਾ ਤੁਹਾਨੂੰ। ਤੇ ਇੱਕ ਹੈਗਾ ਜੀ ਆਪਣੇ ਕੋਲੇ ਪੀਸ ਗਾਜਰੀ ਸ਼ੇਡ ਦਾ, ਇਹ ਵੀ ਸਿੰਗਲ ਪੀਸ ਆ, B L M brand ਆ, ਬਹੁਤ ਸੋਹਣਾ। ਜਿਹੜਾ ਵੀ ਯਾਨੀ ਕਿ ਜਿਹੜੀ ਵੀ ਭੈਣ ਨੂੰ ਪਸੰਦ ਆ, ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲਓ ਤੇ WhatsApp ਕਰੀ ਚੱਲਿਓ। ਤੇ ਪਲੀਜ਼ ਇਹ ਹੋਊਗਾ ਕਿ ਜਿਨ੍ਹਾਂ ਦੀ ਪੇਮੈਂਟ ਆ ਜਾਊ, ਉਹਨਾਂ ਨੂੰ ਹੀ ਮਿਲਣੇ ਆ। ਪਿਛਲੀ ਵਾਰ ਬਹੁਤ ਭੈਣਾਂ ਨੇ ਮੈਸੇਜ ਕਰ ਦਿੰਦੀਆਂ ਨੇ, ਫਿਰ ਕਾਲ ਕਰਦੀਆਂ ਨੇ, ਕਾਲ ਕਰਕੇ ਰਿਕੁਐਸਟ ਕਰਦੀਆਂ ਨੇ ਕਿ ਦੀਦੀ ਪਲੀਜ਼ ਹੋਲਡ ਤੇ ਰੱਖ ਦਿਓ, ਅਸੀਂ ਸ਼ਾਮ ਨੂੰ ਪੇਮੈਂਟ ਕਰਦੇ ਹਾਂ, ਅਸੀਂ ਦੁਪਹਿਰ ਨੂੰ ਕਰਦੇ ਹਾਂ। ਤਾਂ ਦੂਸਰੀਆਂ ਭੈਣਾਂ ਦੇ ਵੀ ਮੈਨੂੰ ਜਵਾਬ ਦੇਣੇ ਔਖੇ ਹੋ ਜਾਂਦੇ ਨੇ। ਇਸ ਲਈ ਇਦਾਂ ਦਾ ਕੁਛ ਨਾ ਕਰਿਓ। ਜੇ ਤਾਂ ਪੇਮੈਂਟ ਕਰਕੇ ਤੁਸੀਂ ਬੁੱਕ ਕਰਵਾਉਣੇ ਆ ਤਾਂ ਕਰਵਾ ਸਕਦੇ ਹੋ ਪਲੀਜ਼, ਨਹੀਂ ਤਾਂ ਜਿਹੜੀਆਂ ਭੈਣਾਂ ਨੇ ਲੈਣੇ ਹੁੰਦੇ ਆ, ਪਲੀਜ਼ ਉਹਨਾਂ ਨੂੰ ਲੈਣ ਦਿਆ ਕਰੋ, ਇਦਾਂ ਨਾ ਕਰਿਆ ਕਰੋ। ਇਹ ਮੇਰੀ ਰਿਕੁਐਸਟ ਹੀ ਆ ਸਾਰਿਆਂ ਨੂੰ ਹੱਥ ਬੰਨ੍ਹ ਕੇ। ਆ ਲਓ ਜੀ, ਬਹੁਤ ਹੀ ਸੌਫਟ ਬੇਸ ਆ, ਵਿਸਕੋਸ ਮਸਲੀਨ ਦੇ ਉੱਪਰ ਆ, ਬਹੁਤ ਵਧੀਆ। ਕੋਈ ਲਾਈਨਿੰਗ ਕਿਸੇ ਵੀ ਸੂਟਾਂ ਨੂੰ ਕਿਸੇ ਲਾਈਨਿੰਗ ਵਗੈਰਾ ਦੀ ਰਿਕੁਆਇਰ ਨਹੀਂ, ਕੁਛ ਨਹੀਂ। ਬਹੁਤ ਹੀ ਵਧੀਆ, ਗਰਮੀਆਂ ਦੀ ਸਭ ਤੋਂ ਬੈਸਟ ਕਲੈਕਸ਼ਨ ਆ ਇਹ ਚੱਲ ਰਹੀ ਆ ਤੇ ਬਹੁਤ ਹੀ ਦੇਰ ਤੋਂ ਆਪਾਂ ਇਹਨੂੰ ਲੈ ਕੇ ਆ ਰਹੇ ਆ। ਆ ਲਓ ਜੀ, ਇਹਦੇ ਵਿੱਚ ਸਕਿਨ ਕਲਰ ਮਿਲੂਗਾ, ਗ੍ਰੇ ਕਲਰ ਮਿਲੂਗਾ ਜੀ। ਲੋ, ਲਾਈਟ ਪੀਚ ਹੈਗਾ, ਪਿੰਕ ਹੈਗਾ। ਆ ਲਓ ਜੀ, ਅਗਲਾ ਡਿਜ਼ਾਈਨ ਦੇਖੋ ਫਰੋਜ਼ੀ ਸ਼ੇਡ ਦੇ ਉੱਪਰ। ਇਹ ਵੀ ਡਿਜ਼ਾਈਨ ਪਿਛਲੀ ਵਾਰ ਬਹੁਤ ਭੈਣਾਂ ਨੇ ਪਸੰਦ ਕੀਤਾ ਸੀਗਾ। ਇਹਦੇ ਦੋ ਸੂਟ ਅਵੇਲੇਬਲ ਆਪਣੇ ਕੋਲੇ, ਪੀਚ ਦੇ ਉੱਪਰ ਤੇ ਫਰੋਜ਼ੀ ਸ਼ੇਡ ਦੇ ਉੱਪਰ। ਦੋਨਾਂ ਚੋਂ ਜਿਹੜਾ ਵੀ ਪਸੰਦ ਆ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਲਓ ਜੀ, ਹੁਣ ਮੈਂ ਤੁਹਾਨੂੰ ਦਿਖਾਉਣੀ ਆ ਥੋੜੇ ਜਿਹੇ ਦੁਪੱਟੇ। ਆ ਲਓ ਜੀ, ਇਸ ਤਰ੍ਹਾਂ ਸਾਰੇ ਬਾਰਡਰ ਆਊਗਾ ਬਣਿਆ ਹੋਇਆ। ਇੱਧਰ ਬਾਰਡਰ ਚੈੱਕ ਕਰ ਸਕਦੇ ਹੋ ਦੁਪੱਟੇ ਦਾ। ਇਹੀ ਦੁਪੱਟੇ ਆ ਮਾਰਕੀਟ ਦੇ ਵਿੱਚ, ਇਹ ਪਿਓਰ ਕਾਟਨ ਕਹਿ ਕੇ ਵੀ ਵਿਕਦੇ ਆ ਜੀ। ਇਹ ਇਹਨਾਂ ਦੀ ਕੱਟ ਹੀ ਸਭ ਤੋਂ ਵਧੀਆ ਬੈਸਟ ਕੱਟ ਆਉਂਦੀ ਆ, ਸਵਾ ਦੋ ਤੋਂ ਉੱਪਰ ਹੁੰਦੀ ਹੈ, ਢਾਈ ਤੋਂ ਥੋੜੀ ਜਿਹੀ ਘੱਟ ਹੁੰਦੀ ਹੈ। ਢਾਈ ਮੀਟਰ ਦਾ ਦੁਪੱਟਾ ਕਹਿ ਕੇ ਹੀ ਇਹ ਸੇਲ ਹੁੰਦਾ ਵਾ। ਬਹੁਤ ਵਧੀਆ ਖੁੱਲਾ ਡੁੱਲਾ ਇਹ ਸਾਰਾ ਦੁਪੱਟਾ ਹੁੰਦਾ ਵਾ। ਬਹੁਤ ਭੈਣਾਂ ਮੰਗਾ ਚੁੱਕੀਆਂ ਨੇ, ਉਹਨਾਂ ਨੂੰ ਪਤਾ ਹੀ ਹੈ ਇਹਨਾਂ ਦੀ ਲੈਂਥ ਤੇ ਦੁਪੱਟਿਆਂ ਵਾਲੇ ਤਾਂ ਹਰ ਭੈਣ ਨੌਲੇਜ ਰੱਖਦੀ ਹੋਈ ਆ, ਕਿਉਂਕਿ ਗਰਮੀ ਦੇ ਵਿੱਚ ਹਰ ਭੈਣ ਨੂੰ ਇਹਨਾਂ ਦੀ ਰਿਕੁਆਇਰ ਹੁੰਦੀ ਹੀ ਹੁੰਦੀ ਆ। ਆਰਕੰਡੀ ਦਾ ਦੁਪੱਟਾ ਕਹਿ ਕੇ ਵੀ ਵਿਕਦਾ ਜੀ, ਪਿਓਰ ਕੈਮਰਿਕ ਕਾਟਨ ਦਾ ਦੁਪੱਟਾ ਕਹਿ ਕੇ ਵੀ ਵਿਕਦਾ। ਬਹੁਤ ਵਧੀਆ ਜਾਣੀ ਕਿ ਇਹਦਾ ਰਿਸਪੌਂਸ ਆ ਤੇ ਬਹੁਤ ਵਧੀਆ ਇਹਨੂੰ ਸਾਰੇ ਪਿਆਰ ਦਿੰਦੇ ਨੇ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ, ਜਿਹੜਾ ਮਰਜ਼ੀ ਡਿਜ਼ਾਈਨ ਇਹਦਾ ਤੁਸੀਂ ਚੱਕ ਸਕਦੇ ਹੋ। ਆ ਲਓ, ਜੈਪੁਰੀ ਡਿਜ਼ਾਈਨ ਆ, ਅਲੱਗ-ਅਲੱਗ ਤਰ੍ਹਾਂ ਦੇ ਤੁਹਾਨੂੰ ਡਿਜ਼ਾਈਨ ਮਿਲਣਗੇ, ਜਿਹੜਾ ਮਰਜ਼ੀ ਤੁਸੀਂ ਲੈ ਸਕਦੇ ਹੋ। ਪ੍ਰਾਈਸ ਰਹੂਗਾ ਜੀ ਡੇਢ ਸੌ। ਆ ਲਓ ਜੀ,
ਯਾਰ ਲਿਆ ਦੂੰਗਾ ਤੇਰਾ ਐਵੇਂ ਸਾਰੀ ਦਿਹਾੜੀ ਤੇਰੇ ਵਿੱਚ ਐਵੇਂ ਜਵਾਕ ਮਰੀ ਜਾਂਦੇ।
ਆ ਲਓ ਜੀ, ਬਸ ਆਪਣੇ ਸਿਲੈਕਸ਼ਨ ਕਰ ਲਿਓ। ਜਿਹੜਾ ਦੁਪੱਟਾ ਵੀ ਤੁਸੀਂ ਲੈਣਾ ਵਾ, ਆਪਣਾ ਸਕਰੀਨਸ਼ਾਟ ਭੇਜ ਕੇ ਸਿਲੈਕਟ ਕਰ ਸਕਦੇ ਹੋ। ਸਾਰਿਆਂ ਦੇ ਪ੍ਰਿੰਟ ਡਿਜ਼ਾਈਨ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਆ। ਬਹੁਤ ਸੋਹਣੀ ਡਿਜ਼ਾਈਨਿੰਗ ਆ, ਬਹੁਤ ਸੋਹਣੀ ਪ੍ਰਿੰਟਿੰਗ ਆ। ਆ ਲਓ ਜੀ, ਇਸ ਤਰ੍ਹਾਂ ਬੇਲਾਂ ਬਣੀਆਂ ਹੋਈਆਂ ਨੇ। ਆ ਲਓ ਜੀ, ਗ੍ਰੀਨ ਕਲਰ ਦੇ ਉੱਪਰ ਬਹੁਤ ਸੋਹਣੇ ਸੋਹਣੇ ਕਲਰ ਨੇ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ। ਬਸ ਆਪਣਾ ਸਕਰੀਨਸ਼ਾਟ ਲਿਓ ਤੇ WhatsApp ਕਰ ਦਿਓ। ਬਹੁਤ ਵਧੀਆ ਜਾਣੀ ਕਿ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਆਏ ਹੋਏ ਆ ਇਹਨਾਂ ਦੇ ਵਿੱਚ, ਕਲਰ ਚਾਰਟ ਵੀ ਬਹੁਤ ਸੋਹਣੇ ਆ। ਲਓ ਜੀ, ਇਹ ਬਲੈਕ ਦੇ ਉੱਪਰ ਆ, ਬਾਰਡਰ ਤੇ ਇਹਦੇ ਕੰਟਰਾਸਟ ਇਸ ਤਰ੍ਹਾਂ ਯੈਲੋ ਬਲੈਕ ਦਾ, ਰੈੱਡ ਦਾ ਰਹੂਗਾ, ਬਲੈਕ ਵਿੱਚੋਂ ਰਹੂਗਾ। ਇਹ ਵੀ ਬਹੁਤ ਸੋਹਣਾ ਦੁਪੱਟਾ। ਆਹ ਵਾਲੇ ਨੂੰ ਵੀ ਬਹੁਤ ਵਧੀਆ ਰਿਸਪੌਂਸ ਦਿੱਤਾ। ਬੂੰਦਾ ਬੂੰਦੀ ਜੇ ਵਾਲਾ ਵਾ ਇਹ, ਸਾਈਡਾਂ ਤੇ ਬਾਰਡਰ ਆ ਇਹਦੇ। ਤੇ ਜੈਪੁਰੀ ਦੁਪੱਟਾ ਕਾਫੀ ਜ਼ਿਆਦਾ ਡਿਮਾਂਡ ਤੇ ਰਹਿੰਦਾ, ਇਸ ਲਈ ਇਸ ਵਾਰ ਜਿਹੜੇ ਡਿਜ਼ਾਈਨ ਨੇ ਜੈਪੁਰੀ ਜ਼ਿਆਦਾ ਨੇ। ਜੈਪੁਰੀ ਡਿਜ਼ਾਈਨ ਪਿਛਲੀ ਵਾਰ ਭੈਣਾਂ ਨੇ ਬਹੁਤ ਵਧੀਆ ਰਿਸਪੌਂਸ ਦਿੱਤਾ ਸੀਗਾ। ਆ ਲਓ ਜੀ, ਵੀਡੀਓ ਨੂੰ ਪਲੀਜ਼ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਇੰਨੀ ਕੁ ਰਿਕੁਐਸਟ ਆ ਜੀ। ਆ ਲਓ, ਆਹ ਵਾਲੇ ਦੁਪੱਟੇ, ਦੁਪੱਟਾ ਹਰ ਤਰ੍ਹਾਂ ਦਾ ਹੀ ਜਾਣੀ ਕਿ ਬਹੁਤ ਵਧੀਆ। ਮੇਰੀ ਦੁਪੱਟਿਆਂ ਦੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਮਿਲਦਾ ਤੇ ਹਮੇਸ਼ਾ ਪੰਜ ਸੌ ਦੀ ਰੇਂਜ ਵਾਲੇ ਸੂਟ ਤੇ ਦੁਪੱਟੇ ਹਮੇਸ਼ਾ ਫੁੱਲ ਔਨ ਡਿਮਾਂਡ ਤੇ ਰਹਿੰਦੇ ਨੇ। ਇਸੇ ਲਈ ਦੁਬਾਰਾ ਤੋਂ ਰਿਪੀਟ ਟੂ ਰਿਪੀਟ ਇਹ ਹਰ ਸੈਟਰਡੇ ਆਉਂਦੀ ਆਉਂਦੀ ਆ, ਤੇ ਇਸ ਲਈ ਆਪਣਾ ਜਲਦੀ ਜਲਦੀ ਸਿਲੈਕਸ਼ਨ ਕਰਕੇ ਆਪਣਾ ਸਕਰੀਨਸ਼ਾਟ ਭੇਜ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਨੂੰ ਮੰਗਵਾ ਸਕਦੇ ਹੋ। ਆ ਲਓ ਜੀ, ਇਹਦੇ ਵਿੱਚ ਮਿਲ ਜੂ ਕਾਫੀ ਸ਼ੇਡ ਜੀ। ਆ ਲਓ ਜੀ, ਬਲੂ ਸ਼ੇਡ ਰਿਪੀਟ ਆ, ਬਲੂ ਤੇ ਗ੍ਰੀਨ ਦਾ ਕੰਟਰਾਸਟ ਆ। ਆ ਲਓ, ਗ੍ਰੀਨ ਬਾਰਡਰ ਆ, ਬਲੂ ਦੁਪੱਟਾ ਵਾ। ਲਓ ਜੀ, ਵਾਈਟ ਕਲਰ ਦਾ ਦੁਪੱਟਾ ਬਹੁਤ ਸੋਹਣਾ।
ਲਓ ਜੀ, ਜੈਪੁਰੀ ਡਿਜ਼ਾਈਨ, ਇਹਦੇ ਵਿੱਚ ਕਲਰ ਚਾਰਟ ਤੇ ਡਿਜ਼ਾਈਨ ਅਲੱਗ-ਅਲੱਗ ਹੁੰਦੇ ਜਾਣਗੇ। ਆ ਰਸਟ ਜਿਹਾ ਸ਼ੇਡ ਆ ਜੀ। ਆ ਲਓ ਜੀ, ਬਲੂ ਸ਼ੇਡ ਆ। ਆ ਲਓ ਜੀ, ਓਲਡ ਏਜ ਦੇ ਲਈ ਜੇ ਤੁਸੀਂ ਲੈਣਾ ਚਾਹੁੰਦੇ ਹੋ, ਬਹੁਤ ਸੋਹਣਾ ਵਾ, ਸਕਿਨ ਕਲਰ ਆ, ਸਾਈਡਾਂ ਤੇ ਔਰੇਂਜ ਕਲਰ ਦੀ ਉਹ ਲੱਗੀ ਹੋਈ ਆ, ਮਤਲਬ ਕਿ ਬਾਰਡਰ ਬਣਿਆ ਹੋਇਆ। ਲਾਈਟ ਜਿਹਾ ਕਲਰ ਹੀ ਆ, ਮੀਡੀਅਮ ਜਿਹਾ, ਮਿੱਠੇ ਪਿਆਰੇ ਜਿਹੇ ਕਲਰ ਨੇ। ਆ ਲਓ ਜੀ, ਜੈਪੁਰੀ ਡਿਜ਼ਾਈਨ, ਇਹਦੇ ਵਿੱਚ ਕਲਰ ਤੁਹਾਨੂੰ ਮਿਲ ਜਾਣਗੇ ਜੀ ਦੋ, ਗ੍ਰੀਨ ਦਾ ਮਹਿਰੂਨ ਦਾ ਕੰਟਰਾਸਟ ਆ ਜਾਊਗਾ। ਆ ਲਓ ਜੀ, ਇੱਕ ਹੋਰ ਆ ਗਿਆ ਲਾਈਟ ਕਲਰ ਦੇ ਵਿੱਚ ਦੁਪੱਟਾ। ਆ ਬੂੰਦੀ ਵਾਲਾ ਗ੍ਰੀਨ ਕਲਰ ਦੇ ਵਿੱਚ ਵੀ ਮਿਲ ਜੂਗਾ। ਨੀਚੇ ਆਪਾਂ ਇੱਕ ਖੋਲਿਆ ਸੀਗਾ। ਸਾਈਡਾਂ ਦੇ ਇਸ ਤਰ੍ਹਾਂ ਬਾਰਡਰ ਆਊਗਾ, ਵਿਚਾਲੇ ਸਾਰੇ ਆਹ ਵਾਲਾ ਪ੍ਰਿੰਟ ਆਊਗਾ। ਲਓ ਜੀ, ਪਰਪਲ ਸ਼ੇਡ ਦੇ ਉੱਪਰ। ਆ ਲਓ ਜੀ, ਬਲੈਕ ਕਲਰ। ਤੇ ਸੈਕੰਡ ਰਿਕੁਐਸਟ ਆ ਕਿ ਕੋਸ਼ਿਸ਼ ਕਰਿਆ ਕਰੋ ਵੀਡੀਓ 'ਚ ਸਿਲੈਕਸ਼ਨ ਕਰਨ ਦੀ। ਵੀਡੀਓ ਦੇ ਵਿੱਚ ਇੱਕ ਤਾਂ ਤੁਹਾਨੂੰ ਆਰਾਮ ਦੇ ਨਾਲ ਸਾਰੀ ਵੈਰਾਈਟੀ ਖੁੱਲ ਕੇ ਮਿਲ ਜਾਂਦੀ ਆ ਜੀ, ਸਾਰੇ ਪ੍ਰਿੰਟ ਵਗੈਰਾ ਤੁਹਾਨੂੰ ਮੈਂ ਚੈੱਕ ਕਰਵਾ ਦਿੰਨੀ ਆ। ਫੋਟੋਆਂ ਤੇ ਇੰਨਾ ਟਾਈਮ ਨਹੀਂ ਹੁੰਦਾ ਕਿ ਪਿਕਸ ਪਾਉਣ ਦਾ, ਫਿਰ ਲਾਉਣ ਦਾ ਇੰਨਾ ਝੰਜਟ ਜੀ ਹੁੰਦਾ ਵੀ ਨਹੀਂ ਤੇ ਟਾਈਮ ਵੀ ਨਹੀਂ ਹੁੰਦਾ। ਇਸ ਲਈ ਪਿਕਸ ਤੋਂ ਪਲੀਜ਼ ਨਾ ਰਿਕੁਐਸਟ ਹੀ ਕਰਿਆ ਕਰੋ ਤੇ ਬਹੁਤ ਔਖਾ ਹੋ ਜਾਂਦਾ ਜੀ। ਆ ਲਓ, ਮਹਿੰਦੀ ਕਲਰ ਦੇ ਉੱਪਰ ਇਹਦੇ ਵਿੱਚ ਤੁਹਾਨੂੰ ਮਹਿਰੂਨ ਸ਼ੇਡ ਮਿਲ ਜੂਗਾ ਬਲੈਕ ਬਾਰਡਰ ਦੇ ਨਾਲ, ਗ੍ਰੀਨ ਸ਼ੇਡ ਮਿਲ ਜੂਗਾ ਮਹਿਰੂਨ ਬਾਰਡਰ ਦੇ ਨਾਲ। ਲਓ ਜੀ, ਜੈਪੁਰੀ ਡਿਜ਼ਾਈਨ ਦੇਖੋ ਕਿੰਨਾ ਸੋਹਣਾ, ਕਿੰਨੇ ਰੰਗਾਂ ਦਾ ਦੁਪੱਟਾ ਹੋ ਗਿਆ। ਇਹਦੇ ਵਿੱਚ ਨੈਕਸਟ ਕਲਰ ਆਹ ਵਾਲੇ ਮਿਲ ਜਾਣਗੇ, ਸੇਮ ਪ੍ਰਿੰਟ ਆ, ਕਲਰਾਂ ਦੇ ਚੇਂਜਿੰਗ ਹੁੰਦੀ ਰਹੂਗੀ ਵਿੱਚ। ਲਓ ਜੀ, ਬਲੂ ਦੇ ਨਾਲ ਮਹਿੰਦੀ ਯੈਲੋ ਦਾ ਕੰਟਰਾਸਟ। ਆ ਲਓ ਜੀ, ਆ ਹੈਗਾ ਚੈੱਕ ਵਾਲਾ, ਇਹ ਸਿੰਗਲ ਦੁਪੱਟਾ ਹੀ ਰਹਿ ਗਿਆ। ਇਹਦੀ ਬਹੁਤ ਜ਼ਿਆਦਾ ਡਿਮਾਂਡ ਰਹੀ ਹੈ ਭੈਣਾਂ ਨੂੰ, ਬਹੁਤ ਵਧੀਆ ਰਿਸਪੌਂਸ ਸੀਗਾ ਇਹਦੇ ਕਲਰਾਂ ਨੂੰ। ਆ ਲਓ ਜੀ, ਇਹ ਵੀ ਬਹੁਤ ਸੋਹਣਾ ਵਾ ਦੁਪੱਟਾ। ਲਓ ਜੀ, ਲਾਸਟ ਕਲਰ ਜੈਪੁਰੀ ਡਿਜ਼ਾਈਨ ਦਾ, ਮਜੈਂਟਾ ਨਾਲ ਬਲੂ। ਲਓ ਜੀ, ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਵੀਡੀਓ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ, ਬਹੁਤ ਸੋਹਣੀ ਪ੍ਰਾਈਸ ਰੇਂਜਾਂ ਦੇ ਨਾਲ ਇਹ ਵੀਡੀਓ ਆਈ ਆ, ਇਸ ਲਈ ਜਲਦੀ ਜਲਦੀ ਆਪਣੇ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ, ਇਹਨਾਂ ਦੁਪੱਟਿਆਂ ਨੂੰ ਮੰਗਵਾ ਸਕਦੇ ਹੋ ਜੀ। ਤੇ ਪਲੀਜ਼ ਜਾਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।